ਪਹਿਲਾਂ ਬਰਾਤਾਂ ਸੱਥਾਂ ਚ ਆਉਂਦੀਆਂ ਸੀ, ਪਹਿਲਾਂ ਮੰਜੇ ਡਾਹ ਕੇ ਉੱਥੇ ਬਿਸਤਰੇ ਵਿਛਾ ਦਿੰਦੇ ਸੀ। ਨਾਨਕਾ ਮੇਲ ਦਾ ਨਹੀਂ ਪਤਾ ਲੱਗਦਾ ਕੌਣ ਹੈ। ਪਹਿਲਾਂ 2 ਦਿਨ ਪਹਿਲਾਂ ਮਾਮੀ ਹੋਰੀ ਆ ਜਾਂਦੀ ਸੀ, ਬੰਬੀਹਾ ਬੋਲੇ, ਕਿਹੜੇ ਬੰਬੀਹੇ, ਮਾਮਾ 1:30 ਵਜੇ ਆਉਂਦਾ ਇੱਥੇ ਮੈਂ ਮੈਰਿਜ ਪੈਲੇਸ 'ਚ। ਉਹ ਦੋ ਪਲੇਟਾਂ ਕਰਕੇ ਜੂਠੀਆਂ, ਕਹਿੰਦਾ ਵੀ ਤੇਰੀ ਮਾਮੀ ਦੇ ਤਾਂ ਦੰਦਾਂ ਦਾ ਥੋੜਾ ਜਿਹਾ ਇਲਾਜ ਜਿਹਾ ਚੱਲਦਾ, ਮੈਂ ਜਾਣਾ ਆ। ਇੰਨੇ ਕੁ ਨਾਨਕ ਛੱਕ ਰਹਿ ਗਈ ਤੁਹਾਡੀ। ਫੰਕਸ਼ਨ ਹੀ ਖਤਮ ਕਰ ਲਏ ਪਿੰਡ ਦੇ ਪਾਪ। ਪਿੰਡ ਦੇ ਵਿੱਚ ਨਹੀਂ ਪਤਾ ਹੁੰਦਾ ਅੱਜ ਇਹਨਾਂ ਦੀ ਕੁੜੀ ਦਾ ਵਿਆਹ ਹੈ, ਇੱਥੋਂ ਹੀ ਤੁਰ ਜਾਂਦੀ ਹੈ ਟੋਲੀ। ਕਲਚਰ ਖਤਮ ਕਰ ਲਿਆ, ਵਿਰਸਾ। ਪਹਿਲਾਂ ਪਿੰਡ ਦੇ ਮੁੰਡੇ ਹੀ ਮਿਲ ਕੇ, ਆਪਾਂ ਪ੍ਰੀਹੇ ਕਹਿੰਦੇ ਸੀ ਉਹਨਾਂ ਨੂੰ, ਪਿੰਡ ਦੇ ਮੁੰਡੇ ਹੀ ਮਿਲ ਕੇ ਕੰਮ ਕਰਦੇ ਸੀ। ਆਲੂ ਛਿਲਦਾ ਕੋਈ, ਕੋਈ ਕੜਾਹੀ ਚੜ੍ਹੀ ਹੋਈ ਹੈ। ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਬੋਲਦੇ ਸੀ ਕਿ ਭਾਈ ਉਹਨਾਂ ਦੇ ਅੱਜ ਸ਼ਗਨ ਹੈ ਜਾਂ ਉਹਨਾਂ ਦੇ ਭਾਈ ਗੁੱਡੀ ਦਾ ਵਿਆਹ ਰੱਖਿਆ ਹੋਇਆ ਹੈ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦੁੱਧ ਪਹੁੰਚਾਉਣ ਦੀ ਖੇਚਲਾ ਕਰੋ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਜਦੋਂ ਤੱਕ ਦੁਬਾਰਾ ਬੇਨਤੀ ਕਰਦੇ ਸੀ ਨਾ ਭਾਈ ਜੀ, ਉਦੋਂ ਤੱਕ ਅੱਧਾ ਪਿੰਡ ਡੋਲੂ ਲੈ ਕੇ ਤੁਰ ਪੈਂਦਾ ਸੀ ਉਹਦੇ ਘਰ ਵੱਲ ਨੂੰ ਵੀ ਯਾਰ ਦੁੱਧ ਦੀ ਬੇਨਤੀ ਆਈ ਹੈ, ਚੱਕ। ਹੁਣ ਦੱਸੋ ਜੀ, ਕੋਈ ਕਿਸੇ ਨਾਲ ਹੈ? ਸਭ ਤੋਂ ਵੱਧ ਲੜਾਈ ਗੁਆਂਢੀਆਂ ਨਾਲ ਹੀ ਹੈ। ਕੋਈ ਨਾਲੀ ਪਿੱਛੇ ਲੜ ਪਿਆ, ਕੋਈ ਟੂਟੀ ਪਿੱਛੇ ਲੜ ਪਿਆ। ਇਹਨਾਂ ਗੱਲਾਂ 'ਚ ਹੀ ਪੈ ਗਏ ਮੇਰੇ ਵੀਰ ਬਣ ਕੇ। ਤਰੱਕੀਆਂ ਬਹੁਤ, ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਆਪਾਂ ਪਿੱਛੇ ਨਾ ਰਹਿ ਜਾਈਏ ਛੋਟੀਆਂ ਛੋਟੀਆਂ ਲੜਾਈਆਂ ਕਰਕੇ।